ਐੱਸ ਐੱਚ ਓ ਅਮਨ ਸੈਣੀ ਨੇ ਥਾਣਾ ਫਿਲੌਰ ਦਾ ਚਾਰਜ ਸੰਭਾਲਿਆ, ਪੱਤਰਕਾਰਾਂ ਨਾਲ ਕੀਤੀ ਮਿਲਣੀ। ਫਿਲੌਰ ਐੱਸ ਐੱਚ ਓ ਅਮਨ ਸੈਣੀ ਨੇ ਅੱਜ ਥਾਣਾ ਫਿਲੌਰ ਦਾ ਚਾਰਜ ਸੰਭਾਲ ਲਿਆ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਮਿਲਣੀ ਕਰਕੇ ਜਾਣ ਪਛਾਣ ਕੀਤੀ ਅਤੇ ਭਵਿੱਖ ਵਿੱਚ ਸਹਿਯੋਗ ਨਾਲ ਕੰਮ ਕਰਨ ਦੀ ਗੱਲ ਕੀਤੀ। ਅਮਨ ਸੈਣੀ ਨੇ ਕਿਹਾ ਕਿ ਮੀਡੀਆ ਸਮਾਜ ਦਾ ਅਹਿਮ ਹਿੱਸਾ ਹੈ ਅਤੇ ਸਹੀ ਜਾਣਕਾਰੀ ਲੋਕਾਂ ਤੱਕ ਪਹੁੰਚਾਉਣ ਵਿੱਚ ਪੱਤਰਕਾਰਾਂ ਦੀ ਭੂਮਿਕਾ ਮਹੱਤਵਪੂਰਨ ਰਹਿੰਦੀ ਹੈ। ਉਹਨਾਂ ਨੇ ਕਿਹਾ ਕਿ ਥਾਣਾ ਫਿਲੌਰ ਦੇ ਹਰੇਕ ਇਲਾਕੇ ਵਿੱਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਉਣਾ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਤੁਰੰਤ ਨਿਪਟਾਉਣਾ ਉਹਨਾਂ ਦੀ ਪਹਿਲੀ ਤਰਜੀਹ ਰਹੇਗੀ। ਇਸ ਮੌਕੇ ਥਾਣੇ ਦੇ ਪੁਲਿਸ ਅਧਿਕਾਰੀ ਤੇ ਕਰਮਚਾਰੀ ਵੀ ਹਾਜ਼ਰ ਸਨ, ਜਿਨ੍ਹਾਂ ਨੇ ਐੱਸ ਐੱਚ ਓ ਅਮਨ ਸੈਣੀ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਪਹਿਲੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ, ਪ੍ਰੈਸ ਕਲੱਬ ਦਾ ਵੀ, ਤੇ ਜਿੱਦਾਂ ਅੱਜ ਅਸੀਂ ਤੁਹਾਡੇ ਨਾਲ ਅ, ਰੱਖਿਆ ਸੀ, ਸਮਾਂ ਲਿਆ ਸੀ- ਦਿੱਤਾ ਸੀਗਾ ਤੁਹਾਡੇ ਨਾਲ ਰੂਬਰੂ ਹੋਣ ਦਾ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਮੈਂ ਬਤੌਰ ਐਸਐਚਓ ਇੱਥੇ ਫਿਲੌਰ ਜੁਆਇਨ ਕੀਤਾ ਹੈ ਤੇ ਸਾਡੀ ਪ੍ਰਾਇਓਰਟੀਜ਼ ਜੋ ਪੁਲਿਸ ਦੀ ਡੇ ਵਨ ਤੋਂ ਹੀ ਚੱਲਦੀ ਹੈ, ਜਦ ਤੋਂ ਪੁਲਿਸ ਬਣੀ ਹੈ, ਸਾਡਾ ਤੇ ਕ੍ਰਾਈਮ ਦੇ ਅਗੇਂਸਟ ਹੀ ਸਭ ਤੋਂ ਮੇਨ ਮੋਟਿਵ ਤੇ ਹੀ ਹੈ ਕਿ ਸਾਡੇ ਏਰੀਆ ਦੇ ਵਿੱਚ ਬਿਲਕੁਲ ਕ੍ਰਾਈਮ ਦੇ ਉੱਤੇ ਨੱਥ ਪਾਈ ਜਾਏ। ਤੇ ਅੱਜ ਦੀ ਡੇਟ 'ਚ ਜਿਹੜਾ ਹੁਣ ਰੀਸੈਂਟਲੀ ਜਿਹੜਾ ਚੱਲ ਰਿਹਾ ਹੈ, ਉਹ ਡਰੱਗਸ ਦੇ ਉੱਤੇ ਹੈ ਤੇ ਉਸ ਤੋਂ ਇਲਾਵਾ ਬਾਕੀ ਜਿੰਨੀ ਵੀ ਪੁਲਿਸਿੰਗ ਦੇ ਲਾਅ ਐਂਡ ਆਰਡਰ ਹੈ ਔਰ ਅਦਰਵਾਈਜ਼ ਜਿੰਨੇ ਵੀ ਸਾਡੇ ਏਰੀਏ ਦੇ ਨਾਗਰਿਕ ਹੈ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਹੈਗੀ ਹੈ। ਉਹਨੂੰ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੇ ਉਸ ਤੋਂ ਇਲਾਵਾ ਕ੍ਰਾਈਮ ਤਾਂ ਸਾਡੇ ਲਈ ਮਤਲਬ ਉਹ ਤਾਂ ਇੱਕ ਜ਼ਹਿਰ ਹੈ ਜਿਸ ਨੂੰ ਅਸੀਂ ਖਤਮ ਕਰਨ ਲਈ ਬੈਠੇ ਹਾਂ ਔਰ ਚੌਵੀ ਆਵਰ ਬੈਠੇ ਹਾਂ, ਬਿਲਕੁਲ ਅਲਰਟ। ਸਾਡੇ ਬੜੇ ਕਾਬਿਲ ਪੁਲਿਸ ਅਫਸਰ ਅ, ਸੰਜੀਵ ਕਪੂਰ ਜੀ ਦੇ ਬਾਰੇ ਤੁਸੀਂ ਦੱਸਿਆ ਕਿ ਉਹਨਾਂ ਨੇ ਬਹੁਤ ਸਫਾਇਆ ਕੀਤਾ ਹੈ ਤੇ ਜੋ ਅ, ਤੁਸੀਂ ਦੱਸਿਆ ਕਿ ਥੋੜਾ ਬਹੁਤ ਰਹਿ ਗਿਆ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਤੁਹਾਡੇ ਸਾਡੇ ਤੋਂ ਬਾਅਦ ਜਦੋਂ ਕੋਈ ਆਏਗਾ ਤੇ ਤੁਸੀਂ ਉਹਨਾਂ ਨੂੰ ਬੋਲੋਗੇ ਸੰਜੀਵ ਕਪੂਰ ਜੀ ਤੋਂ ਬਾਅਦ ਉਹ ਵੀ ਆਏ ਸੀ, ਰਹਿੰਦਾ ਖੁੰਦਾ ਉਹਨਾਂ ਨੇ ਵੀ ਕੀਤਾ ਸੀ ਕੰਮ ਤੇ ਉਹ ਸਾਰੇ ਖਤਮ ਕਰ ਦਿੱਤੇ ਸੀ। ਤੇ ਅ, ਤੁਸੀਂ ਸਾਨੂੰ ਕੋਆਪਰੇਟ ਕਰਿਓ, ਮੀਡੀਆ ਨੂੰ ਮੈਂ ਕਹਾਂਗਾ ਤੁਸੀਂ ਸਾਨੂੰ ਜ਼ਰੂਰ ਕੋਆਪਰੇਟ ਕਰਿਓ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ ਤੇ ਤੁਹਾਡੀ ਕੋਆਪਰੇਸ਼ਨ ਦੀ ਸਾਨੂੰ ਲੋੜ ਹੈ ਤੇ ਅਸੀਂ ਵੀ ਤੁਹਾਨੂੰ ਬਿਲਕੁਲ ਯਕੀਨ ਦਿਵਾਉਂਦੇ ਹਾਂ। ਤੇ ਅ, ਜੋ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ, ਜਿੱਦਾਂ ਸਾਨੂੰ ਤੁਸੀਂ, ਕਿਉਂਕਿ ਤੁਹਾਨੂੰ ਕਾਫੀ ਕੁਝ ਤੁਸੀਂ ਏਰੀਆ ਦਾ ਬੈਸਟ ਨੋਇੰਗ ਪਰਸਨ ਤੁਸੀਂ ਹੋ ਤੇ ਤੁਸੀਂ ਸਾਨੂੰ ਜਿੱਦਾਂ ਹੀ ਸਾਨੂੰ ਵੀ ਦੱਸੋਗੇ, ਅਸੀਂ ਉਸ ਹਿਸਾਬ ਨਾਲ ਪੂਰਾ ਨੱਥ ਪਾਵਾਂਗੇ।